ਅੱਛਾ, ਅੱਜ ਪੰਜਾਬ ਸਰਕਾਰ ਦਾ ਜਿਹੜਾ ਯੁੱਧ ਨਸ਼ਾ ਵਿਰੁੱਧ ਅਭਿਆਨ ਚੱਲ ਰਿਹਾ ਹੈ, ਉਸ ਦੇ ਅੰਤਰਗਤ ਜਿਹੜੀ ਸਾਡੀ main nodal agency, nucleus of this drive is Anti Narcotics Task Force, ਜਿਸ ਦੇ ਮੁਖੀ ਸਰਦਾਰ ਕੁਲਦੀਪ ਸਿੰਘ ਮੇਰੇ ਦੋਸਤ ਇੱਥੇ ਬੈਠੇ ਹੈਗੇ। ਸੋ ANTF ਇਸ ਡਰਾਈਵ ਨੂੰ ਕੋਆਰਡੀਨੇਟ ਤੇ ਮੋਨੀਟਰ ਕਰ ਰਹੀ ਹੈ, ਜਿਹੜੀ ਸਾਡੇ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਐਨਫੋਰਸਮੈਂਟ ਐਕਟੀਵਿਟੀ ਹੋ ਰਹੀ ਹੈ ਤੇ ਨਾਲ ਦੀ ਨਾਲ ਜਿਹੜੇ ਪੰਜਾਬ ਸਰਕਾਰ ਦੇ ਦੂਜੇ ਡਿਪਾਰਟਮੈਂਟਸ ਹੈਗੇ, ਉਹਨਾਂ ਦੇ ਨਾਲ ਕੋਆਰਡੀਨੇਟਡ ਮੈਨਰ ਦੇ ਵਿੱਚ ਪ੍ਰੀਵੈਂਸ਼ਨ ਤੇ ਡੀ ਐਡਿਕਸ਼ਨ ਸਟ੍ਰੈਟਜੀਜ਼ ਨੂੰ ਇੰਪਲੀਮੈਂਟ ਕੀਤਾ ਜਾ ਰਿਹਾ ਹੈਗਾ। ANTF ਦੀ ਇੱਕ ਨਿਰੰਤਰ ਕੋਸ਼ਿਸ਼ ਰਹੀ ਹੈ ਇਨਫਰਾਸਟ੍ਰਕਚਰ ਬਿਲਡਿੰਗ ਤੇ latest cutting edge technology acquire ਕਰਨ ਦੀ। ਇਹਨਾਂ ਨੇ ਪਿਛਲੇ ਸਾਲ ਜਿਹੜਾ ਹੈਗਾ CM ਸਾਹਿਬ ਤੋਂ ਅਸੀਂ ANTF headquarters ਦੇ ਵਿੱਚ ਇੱਕ ਟੈਕਨੀਕਲ ਯੂਨਿਟ ਦਾ ਇਨੌਗਰੇਸ਼ਨ ਕਰਵਾਇਆ ਸੀਗਾ। ਇੱਕ ਸੇਫ ਪੰਜਾਬ ਹੈਲਪਲਾਈਨ ਜਿਹੜਾ WhatsApp helpline chatbot, ਉਹ ਕੰਮ ਕਰ ਰਿਹਾ ਹੈਗਾ। ਸੋ ਉਸੇ ਦੀ ਕੜੀ ਦੇ ਵਿੱਚ ਅੱਜ ਇੱਥੇ ਪਟਿਆਲਾ ਰੇਂਜ ਦਾ ANTF ਦਾ ਜਿਹੜਾ ਆਫਿਸ ਹੈਗਾ, ਉਸ ਦੀ ਇਨੌਗਰੇਸ਼ਨ ਹੋਈ ਹੈ। ਇਹ ਅਲਟਰਾ ਮਾਡਰਨ, ਤਕਰੀਬਨ 1 ਕਰੋੜ ਦੀ ਲਾਗਤ ਨਾਲ 6800 ਸਕੁਆਇਰ ਫਿਟ ਦੇ ਵਿੱਚ ਪਟਿਆਲਾ ਪੁਲਿਸ ਲਾਈਨ ਦੇ ਵਿੱਚ ਇਹ ਆਫਿਸ ਜਿਹੜਾ ਹੈਗਾ ਇਨੌਗਰੇਟ ਮੈਂ ਅੱਜ ਕੀਤਾ ਹੈਗਾ। ਇਸ ਦੇ ਵਿੱਚ ਜਿਹੜੇ AIG ਸਾਹਿਬ, ਜਿਹੜੇ ਇਸ ਦਫ਼ਤਰ ਦੇ ਹੈੱਡ ਹੈਗੇ, ਉਹਨਾਂ ਲਈ ਸਪੇਸ, ਆਫਿਸ ਸਪੇਸ, ਉਹਨਾਂ ਦੇ DSP ਸਾਹਿਬਾਨ, SP ਸਾਹਿਬਾਨ, ਇਨਵੈਸਟੀਗੇਟਿੰਗ ਆਫੀਸਰਸ, ਜਿਹੜੀ ਸਾਡੀ ਟੈਕ ਯੂਨਿਟ ਹੈਗੀ। ਸੋ ਇੱਕ modern state of the art building operational ਹੋ ਗਈ ਹੈ। ਸਿਮਿਲਰ ਬਿਲਡਿੰਗ ਇਹਨਾਂ ਦੀ ਜਲੰਧਰ ਦੇ ਵਿੱਚ ਜਿਹੜੀ ਹੈਗੀ, ਉਹ ਅੰਡਰ ਕੰਸਟਰਕਸ਼ਨ ਹੈਗੀ। ਸੋ ਬਹੁਤ ਹੀ ਛੇਤੀ ਹਰ ਰੇਂਜ ਦੇ ਵਿੱਚ ANTF ਦਾ ਇੰਡੀਪੈਂਡੈਂਟ ਦਫ਼ਤਰ ਬਣੂਗਾ, ਜਿਸ ਤੋਂ ਸਾਨੂੰ ਮਦਦ ਮਿਲੂਗੀ ਡਰੱਗ ਲਾਅ ਐਨਫੋਰਸਮੈਂਟ ਦੇ ਵਿੱਚ। ਇਸ ਦੇ ਨਾਲ ਨਾਲ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੈਗਾ, ਜਿਵੇਂ ਮੈਂ 31 ਤਰੀਕ ਦੀ PC ਦੇ ਵਿੱਚ ਕਿਹਾ ਸੀ, ਮੈਂ ਕੁਝ ਗੱਲਾਂ ਮੇਨ ਰਿਪੀਟ ਕਰਾਂਗਾ ਕਿ ਇਹ ਸਾਡਾ ਜਿਹੜਾ ਕੰਮ ਕੰਟੀਨਿਊਡ ਰਹੂਗਾ ਤੇ ਅਸੀਂ ਸੈਟੀਸਫਾਈਡ ਹੈਗੇ ਕਿ ਕਾਫੀ ਹੱਦ ਤੱਕ ਨਸ਼ਿਆਂ ਤੇ ਅੰਕੁਸ਼ ਪਾਇਆ ਗਿਆ ਹੈਗਾ। ਹਜੇ ਵੀ ਕੰਮ ਰਹਿੰਦਾ ਹੈਗਾ। ਸੋ ਪੂਰੀ ਡੈਡੀਕੇਸ਼ਨ ਨਾਲ ਪੰਜਾਬ ਪੁਲਿਸ ਇਸ ਤੇ ਕੰਮ ਕਰੂਗੀ। 31 ਜਿਹੜੇ ਮਈ ਤੱਕ ਦੇ ਜਿਹੜੇ ਆਂਕੜੇ ਹੈਗੇ, ਮੈਂ ਬਰੀਫਲੀ ਦੱਸ ਦਾਂਗਾ ਕਿ ਉਦੋਂ 8344 FIR ਦਰਜ ਹੋਈਆਂ ਸੀ, ਜਿਸ ਦੇ ਵਿੱਚ 14,734 ਲੋਕ ਗ੍ਰਿਫਤਾਰ ਹੋਏ ਸੀਗੇ। 586 KG heroin, 247 KG ਅਫੀਮ, 13,551 KG poppy husk, 9 KG ਚਰਸ, 253 KG ਗਾਂਜਾ, 2.58 KG ice, 1.6 KG cocaine, 25,70,000 capsule pills ਤੇ 10 ਕਰੋੜ 76 ਲੱਖ ਡਰੱਗ ਮਨੀ ਜਿਹੜਾ ਰਿਕਵਰ ਹੋਇਆ ਹੈ। ਇਸ ਦੇ ਵਿੱਚ 2150 ਜਿਹੜੇ ਮੁਲਜ਼ਮ ਹੈਗੇ, ਉਹਨਾਂ ਕਮਰਸ਼ੀਅਲ ਕੁਆਂਟੀਟੀ ਦੇ ਬੈਕਗ੍ਰਾਉਂਡ ਦੇ ਵਿੱਚ, ਮਤਲਬ ਕਮਰਸ਼ੀਅਲ ਰਿਕਵਰੀ ਜਿਸ ਨੂੰ ਅਸੀਂ ਬਿਗ ਫਿਸ਼ ਕਹਿੰਦੇ ਹੈਗੇ, ਤੇ ਇਹ ਬਹੁਤ effective action point of sales ਤੇ ਵੀ ਹੋਇਆ ਹੈਗਾ ਤੇ ਨਾਲ ਹੀ ਜਿਹੜੀ ਫਾਰਵਰਡ ਤੇ ਬੈਕਵਰਡ ਲਿੰਕੇਜਸ ਜਿਹੜੇ ਹੈਗੇ, ਉਹਨਾਂ ਤੇ ਕੰਮ ਕਰਦੇ ਹੋਏ ਕੀਤਾ ਗਿਆ ਹੈਗਾ। ਜਿਹੜੀ ਸਾਡੀ ਸੇਫ ਪੰਜਾਬ ਹੈਲਪਲਾਈਨ ਹੈਗੀ, ਉਸ ਦੇ ਵਿੱਚ 9216 ਟਿਪਸ ਰਿਸੀਵ ਹੋਈਆਂ। ਉਸ ਦੇ ਵਿੱਚ ਹੁਣ ਤੱਕ 1687 ਐਫਆਈਆਰਾਂ ਦਰਜ ਹੋਈਆਂ ਤੇ 1946 ਜਿਹੜੇ ਅਕਿਊਜ਼ਡ ਅਰੈਸਟ ਹੋਏ ਹੈਗੇ। 144 proposals for freezing of property 74.27 crore ਦੇ, ਉਹ ਕੰਪੀਟੈਂਟ ਅਥਾਰਟੀ ਨਿਊ ਦਿੱਲੀ ਵੱਲੋਂ ਪ੍ਰਾਪਰਟੀ ਫਰੀਜ਼ ਕਰਾਈ ਗਈ। ਤੇ ਜਿਹੜੇ ਇੱਕ ਪ੍ਰੋਫੈਸ਼ਨਲ ਤਰੀਕੇ ਨਾਲ ਐਨਡੀਪੀਐਸ ਐਕਟ ਦਾ ਐਨਫੋਰਸਮੈਂਟ ਪੰਜਾਬ ਦੇ ਵਿੱਚ ਕੀਤਾ ਜਾ ਰਿਹਾ ਹੈਗਾ, ਸਾਇੰਟੀਫਿਕ ਇਨਵੈਸਟੀਗੇਸ਼ਨ ਕਰਦੇ ਹੋਏ, ਜਿਸ ਦੀ ਮਿਸਾਲ ਇੰਡੀਆ ਦੇ ਵਿੱਚ ਸਭ ਤੋਂ ਹਾਈਐਸਟ ਕਨਵਿਕਸ਼ਨ ਰੇਟ ਪੰਜਾਬ ਦੀ ਹੈ। 1 ਮਾਰਚ ਤੋਂ ਔਨਵਰਡਸ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੈ, ਇਸ ਦੇ ਸ਼ੁਰੂ ਹੋਣ ਤੋਂ ਬਾਅਦ 1205 ਕੇਸਿਸ ਮਾਨਯੋਗ ਅਦਾਲਤਾਂ ਵੱਲੋਂ ਡਿਸਾਈਡ ਹੋਏ ਹੈ, ਜਿਨ੍ਹਾਂ ਦੇ ਵਿੱਚ 1085 ਕੇਸਿਸ ਜਿਹੜੇ ਕਨਵਿਕਸ਼ਨ ਦੇ ਵਿੱਚ ਐਂਡ ਕੀਤੇ ਹੈ। ਸੋ ਕਨਵਿਕਸ਼ਨ ਰੇਟ ਜਿਹੜੀ ਇਸ ਵਕਤ ਪੰਜਾਬ ਦੀ 90% ਹੈ। ਸੋ ਦੂਜੀ ਏਜੰਸੀਜ਼, ਹੈਲਥ ਡਿਪਾਰਟਮੈਂਟ ਦੇ ਨਾਲ ਤਾਲਮੇਲ ਕਰਦੇ ਹੋਏ ਪੰਜਾਬ ਪੁਲਿਸ ਵੀ ਜਿਹੜਾ ਇੱਕ ਪੋਜ਼ਿਟਿਵ ਐਟੀਟਿਊਡ ਅਸੀਂ ਅਪਣਾ ਰਹੇ ਹਾਂ, ਜਿਹੜੇ ਸਮਾਲ ਕੁਆਂਟੀਟੀ ਦੇ ਵਿੱਚ ਜਿਹੜੇ ਲੋਕ ਫੜੇ ਜਾ ਰਹੇ ਹੈਗੇ, ਉਹਨਾਂ ਨੂੰ ਅਸੀਂ ਇਨਕਰੇਜ ਕਰਦੇ ਹਾਂ ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ ਜਾਣ ਲਈ। ਇੱਕ ਲਾਅ ਦਾ ਮੈਂਡੇਟਰੀ ਪ੍ਰੋਵੀਜ਼ਨ 64A NDPS act ਹੈ। ਜੇ ਕਿਸੇ ਤੋਂ ਰਿਕਵਰੀ ਵੀ ਹੁੰਦੀ ਹੈ ਤਾਂ ਉਸ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਜੇ ਉਹ ਅੰਡਰਟੇਕ ਕਰਦਾ ਹੈ, ਸਮਾਲ ਕੁਆਂਟੀਟੀ ਦੀ ਰਿਕਵਰੀ ਹੈਗੀ, ਕਿ ਮੈਂ ਡੀ ਐਡਿਕਸ਼ਨ ਅੰਡਰਗੋ ਕਰਾਂਗਾ, ਸੋ ਉਸ ਨੂੰ ਫਿਰ ਜੇਲ੍ਹ ਨਹੀਂ ਭੇਜਿਆ ਜਾਂਦਾ, ਡੀ ਐਡਿਕਸ਼ਨ ਸੈਂਟਰ ਭੇਜਿਆ ਜਾਂਦਾ। ਸੋ ਇਸ ਤਰ੍ਹਾਂ ਦੇ 1121 ਡਰੱਗ ਯੂਜ਼ਰਸ ਅਸੀਂ 64A ਦੇ ਵਿੱਚ ਡੀ ਐਡਿਕਸ਼ਨ ਸੈਂਟਰਾਂ 'ਚ ਐਡਮਿਟ ਕਰਾਏ ਹੈਗੇ ਵਿਦ ਕੋਰਟ ਆਰਡਰਸ। ਇਹਨਾਂ ਤੋਂ ਇਲਾਵਾ ਮੋਟੀਵੇਟ ਕਰਕੇ ਇੰਡੀਪੈਂਡੈਂਟ ਆਪਣੇ ਤੌਰ ਤੇ 5700 5786 ਜਿਹੜੇ ਡਰੱਗ ਯੂਜ਼ਰਸ ਅਸੀਂ ਡੀ ਐਡਿਕਸ਼ਨ ਸੈਂਟਰਾਂ 'ਚ ਐਡਮਿਟ ਕਰਾਏ ਹੈਗੇ ਤੇ 6483 ਜਿਹੜੇ ਡਰੱਗ ਯੂਜ਼ਰਸ ਓਟ ਸੈਂਟਰਸ ਦੇ ਵਿੱਚ ਅਸੀਂ ਲੈ ਕੇ ਗਏ ਹੈਗੇ। ਸੋ ਇੱਕ ਬਹੁਤ ਹੀ ਇਫੈਕਟਿਵ ਤਰੀਕੇ ਨਾਲ ਸਾਰੀ ਏਜੰਸੀਆਂ ਦਾ ਤਾਲਮੇਲ ਨਾਲ ਜਿਹੜਾ ਸਾਡਾ ਅੱਗੇ ਵੀ ਜਿਹੜਾ ਫੋਕਸ ਰਹੂਗਾ, ਉਹ ਇਸ ਤੇ ਰਹੂਗਾ ਕਿ we are not in the numbers game, ਕਿ ਅਸੀਂ ਇੰਨੇ ਐਫਆਈਆਰਾਂ ਦਰਜ ਕਰ ਲਈਏ। ਕਿਸੇ ਵੀ ਥਾਣੇ ਨੂੰ, ਕਿਸੇ ਵੀ ਅਫਸਰ ਨੂੰ ਕੋਈ ਟਾਰਗੇਟ ਨਹੀਂ ਦਿੱਤਾ ਗਿਆ। ਤੋ ਸਾਡਾ ਸਿਰਫ ਇੱਕ ਕੰਮ ਹੈਗਾ ਕਿ ਇਨਫੋਰਮੇਸ਼ਨ ਬੇਸਡ, ਜਿਹੜੀ ਤੁਹਾਡੇ ਤੋਂ, ਲੋਕਾਂ ਤੋਂ ਸਾਨੂੰ ਇਨਫੋਰਮੇਸ਼ਨ ਆਂਦੀ ਹੈ ਜਾਂ ਸਾਡੀ ਜਿਹੜੀ ਆਪਣੀ ਐਨਾਲਿਸਿਸ ਹੈਗੀ, ਸੋ ਜਿਹੜੇ ਲੋਕ ਐਕਚੁਅਲੀ ਵੇਚ ਰਹੇ ਹੈਗੇ, ਉਹਨਾਂ ਨੂੰ ਫੜਿਆ ਜਾਵੇ, whatever is the number. ਸੋ ਇਸ ਤੇ ਥਰਸਟ ਜਿਹੜੀ ਸਾਡੀ ਰਹੂਗੀ। ਨਾਲ ਦੀ ਨਾਲ ਅਸੀਂ ਇੱਕ ਮੇਜਰ ਸ਼ਿਫਟ ਕਰ ਰਹੇ ਹੈਗੇ, ਜਿਹੜੀ ਸਾਡੀ ਹੈ ਸੇਫ ਪੰਜਾਬ ਜਿਹੜੀ ਡਰੱਗ ਹੈਲਪਲਾਈਨ ਹੈਗੀ, ਇਸ ਤੇ ਆਮ ਲੋਕੀ ਸਾਨੂੰ ਬਹੁਤ ਜ਼ਿਆਦਾ ਇਨਫੋਰਮੇਸ਼ਨ ਦੇ ਰਹੇ ਹੈਗੇ। ਸੋ ਸਾਡਾ ਹੁਣ ਐਨਫੋਰਸਮੈਂਟ ਦਾ ਟ੍ਰੈਂਡ ਅਸੀਂ ਸ਼ਿਫਟ ਕਰ ਰਹੇ ਹਾਂ ਕਿ ਜੋ ਸਾਨੂੰ ਟਿਪ ਆਵੇ, ਉਸ ਤੇ ਐਫਆਈਆਰ ਦਰਜ ਹੋਵੇ ਤੇ ਕਾਰਵਾਈ ਹੋਵੇ। ਡੀ ਐਡਿਕਸ਼ਨ ਤੇ ਸਾਡਾ ਫੋਕਸ ਰਹੂਗਾ ਤੇ ਇਸ ਨੂੰ ਅਸੀਂ ਸਮਝਦੇ ਹਾਂ ਕਿ ਜਿਹੜਾ ਡਰੱਗ ਯੂਜ਼ਰ ਹੈਗਾ, ਉਹ ਇੱਕ ਵਿਕਟਿਮ ਹੈ, ਜਿਹੜਾ ਉਸ ਨੂੰ ਵੇਚਦਾ ਹੈਗਾ, ਉਹ ਸਾਡਾ ਮੁਲਜ਼ਮ ਹੈ। ਇਸ ਫਿਲਾਸਫੀ ਦੇ ਨਾਲ ਅਸੀਂ ਇਸ ਪ੍ਰੋਬਲਮ ਨੂੰ ਅਪਰੋਚ ਕਰ ਰਹੇ ਹਾਂ। ਜਿਹੜੇ ਬੇਲ ਤੇ ਲੋਕ ਬਾਹਰ ਆ ਰਹੇ ਹੈਗੇ, ਉਹਨਾਂ ਤੇ ਇੱਕ ਅਸੀਂ ਨਿਗਰਾਨੀ ਦਾ ਸਿਸਟਮ ਜਿਹੜੀ ਪਿੰਡ ਦੀ ਪੰਚਾਇਤ ਜਾਂ ਮੁਹੱਲੇ ਦੇ ਜਿਹੜੀ ਵਾਰਡ ਕਮੇਟੀਆਂ ਦੇ ਸਹਿਯੋਗ ਨਾਲ ਅਸੀਂ ਕਰ ਰਹੇ ਹੈਗੇ ਕਿ ਉਹਨਾਂ ਨੂੰ ਮੋਟੀਵੇਟ ਕਰਾਂਗੇ ਕਿ ਤੁਸੀਂ ਡੀ ਐਡਿਕਸ਼ਨ ਸੈਂਟਰਾਂ 'ਚ ਜਾਓ, ਓਟ ਸੈਂਟਰਾਂ 'ਚ ਜਾਓ। ਜਿਹੜੇ ਉਹਨਾਂ ਦੇ ਵਿੱਚ ਰਿਪੀਟ ਆਫੈਂਡਰਸ ਹੈਗੇ, ਉਹਨਾਂ ਨੂੰ, ਰਿਪੀਟ ਆਫੈਂਡਰਸ ਨੂੰ ਜਿਹੜਾ ਹੈਗਾ ਐਸ ਪਰ ਲਾਅ ਡੀਲ ਕੀਤਾ ਜਾਏਗਾ, FIR ਦਰਜ ਕੀਤੀ ਜਾਊਗੀ।
ਸਰ, NDPS act ਦੇ ਵਿੱਚ ਜਿਹੜੇ ਜ਼ਮਾਨਤੀ ਆਏ ਨੇ।
ਉਹਨਾਂ ਦੇ ਉਹਦੇ ਉੱਪਰ ਕੀ ਹੈ ਕਿ ਕਿਉਂਕਿ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਕਿ ਜੀਪੀਐਸ ਟਰੈਕਰ ਲੱਗਣਗੇ ਜਿਹੜੇ ਨਸ਼ਾ ਤਸਕਰ ਨੇ, ਜਿਹੜੇ ਛੁੱਟ ਗਏ ਨੇ ਜੇਲ੍ਹ।
ਇਸ ਦੇ ਵਿੱਚ ਦੇਖੋ, ਅਸੀਂ ਤਾਂ ਹੀ ਮੈਂ ਕਿਹਾ ਸੀਗਾ ਕਿ ਇੱਕ ਹਰ ਵਿਅਕਤੀ ਦਾ ਰਾਈਟ ਟੂ ਪ੍ਰਾਈਵੇਸੀ ਹੁੰਦਾ ਹੈ। ਸੋ ਰਾਈਟ ਟੂ ਪ੍ਰਾਈਵੇਸੀ, ਮਾਨਯੋਗ ਅਦਾਲਤਾਂ ਜਦੋਂ ਬੇਲ ਦਿੰਦੀ ਹੈ, ਸੋ ਬੇਲ ਕੰਡੀਸ਼ਨਸ ਦੇ ਵਿੱਚ ਉਹ ਕੰਡੀਸ਼ਨ ਲਾਈ ਜਾ ਸਕਦੀ ਹੈ ਜੇ ਇਨਵੈਸਟੀਗੇਟਿੰਗ ਏਜੰਸੀ ਮਹਿਸੂਸ ਕਰਦੀ ਹੈ ਕਿ ਇਹ ਕਿਤੇ ਅੰਡਰਗਰਾਉਂਡ ਹੋ ਸਕਦਾ ਹੈ ਵਿਅਕਤੀ। So depending on case to case basis ਅਸੀਂ ਇਹ ਕਰਾਂਗੇ।
ਸਰ, ਇਨੀਸ਼ੀਏਟਿਵ ਦੀ ਗੱਲ ਕੀਤੀ ਜਾਂਦੀ ਹੈ, ਪੰਜਾਬ ਸਰਕਾਰ ਵੱਲੋਂ ਮੁਹਿੰਮ ਸ਼ੁਰੂ ਕੀਤੀ ਗਈ ਹੈ ਯੁੱਧ ਨਸ਼ਿਆਂ ਵਿਰੁੱਧ, ਪਰ ਪੁਲਿਸ ਮੁਲਾਜ਼ਮ ਉਹ ਨਹੀਂ ਜਿਹੜੇ ਪਹਿਲਾਂ ਸਰਕਾਰਾਂ ਦੇ ਵਿੱਚ ਵੀ ਕੰਮ ਕਰਦੇ ਰਹੇ ਨੇ। ਲੱਗਦਾ ਵੀ ਇਨੀਸ਼ੀਏਟਿਵ ਪੰਜਾਬ ਸਰਕਾਰ ਨੂੰ ਜਾਂਦਾ ਇਸ ਚੀਜ਼ ਦਾ, ਜਿਹੜੇ ਅਫਸਰ ਨੇ ਜਿਹੜੇ ਦਿਨ ਰਾਤ ਮਿਹਨਤ ਕਰ ਰਹੇ ਨੇ, ਉਹਨਾਂ ਨੂੰ ਜਾਂਦਾ ਇਸ ਚੀਜ਼ ਦਾ ਕਿ ਨਹੀਂ?
ਮੈਂ ਸਮਝਦਾ ਇਨੀਸ਼ੀਏਟਿਵ ਸਾਰੇ ਪੰਜਾਬ ਨੂੰ ਜਾਂਦਾ ਕ੍ਰੈਡਿਟ ਜੀ, ਕ੍ਰੈਡਿਟ ਤੁਹਾਨੂੰ ਜਾਂਦਾ ਹੈ, ਲੋਕਾਂ ਨੂੰ ਜਾਂਦਾ ਹੈ, ਪੁਲਿਸ ਨੂੰ ਵੀ ਜਾਂਦਾ ਹੈ। ਤੇ ਮੈਂ ਤੇ ਇਹ ਕਹਾਂਗਾ ਸਾਰੇ ਇਕੱਠੇ ਹੋ ਕੇ ਜੀ ਮੋਢੇ ਤੋਂ ਮੋਢਾ ਲਾਓ ਤੇ ਜਿਹੜਾ ਨਸ਼ਿਆਂ ਨੂੰ ਇੱਕ ਵਾਰੀ ਜਿਹੜਾ ਹੈਗਾ ਬਿਲਕੁਲ ਪੰਜਾਬ ਤੋਂ ਖਤਮ ਕੀਤਾ ਜਾਵੇ।
ਸਰ, ਕਿਹੜਾ ਜ਼ਿਲ੍ਹਾ ਟੌਪ ਤੇ ਹੈ ਜੀ ਨਸ਼ਾ ਰੋਕਣ ਦਾ?
ਮੈਂ ਹਜੇ ਪਟਿਆਲੇ ਦੀ ਬਹੁਤ ਅੱਛੀ ਪਰਫਾਰਮੈਂਸ ਹੈ।
ਪਟਿਆਲਾ ਅੱਛਾ ਜੀ ਵੈਸੇ ਬਹੁਤ ਜ਼ਿਆਦਾ।
ਸੋ ਫੀਡਬੈਕ ਵੀ ਚੰਗੀ ਹੈਗੀ। ਸੋ ਹਜੇ ਸਾਰੇ ਅਸੀਂ ਡਟ ਕੇ ਕਰਾਂਗੇ ਤੁਸੀਂ।
ਸਰ, ਪਟਿਆਲਾ ਹੈ ਜਿੱਥੇ ਚਿੱਟਾ ਘੱਟ ਹੈ ਵੈਸੇ ਜੀ, ਪਟਿਆਲੇ ਜ਼ਿਲ੍ਹੇ ਦੇ ਵਿੱਚ।
ਸਰ, ਇੱਕ ਸਰ ਫੋਰਸ ਦਾ ਬੜਾ ਜ਼ਿਕਰ ਹੁੰਦਾ ਜੀ, ਕਿਸੇ ਵੀ ਥਾਂ ਤੇ ਜਾਓ ਤਾਂ ਫੋਰਸ ਦੀ ਬਹੁਤ ਕਮੀ ਦੱਸਦੇ ਨੇ, ਐਸਐਚਓਸ ਵੀ ਦੱਸਦੇ ਨੇ, ਬਾਕੀ ਸਾਰੇ ਕੁਝ ਵੀ ਦੱਸਦੇ।
ਚਿੱਟੇ ਦੀ ਘੱਟ ਬਹੁਤ ਜ਼ਿਆਦਾ।
ਡਿਪਾਰਟਮੈਂਟ ਆਪਾਂ ਵਧਾ ਰਹੇ ਹੈਗੇ, ਫੋਰਸ ਵੀ ਕੁਝ ਅੱਗੇ ਪਲੱਸ ਹੋ ਰਹੀ ਹੈ ਜਾਂ ਕਿਵੇਂ?
ਹਾਂ, ਦੇਖੋ, ਇਹ ਵੈਸੇ ਸੀਐਮ ਸਾਹਿਬ ਨੇ ਅਨਾਉਂਸਮੈਂਟ ਵੀ ਕੀਤੀ ਸੀ ਕਿ ਅਸੀਂ 10,000 ਐਡੀਸ਼ਨਲ ਪੋਸਟਾਂ ਉਹਨਾਂ ਨੇ ਮਨਜ਼ੂਰ ਕੀਤੀਆਂ। ਸੋ ਫੇਜ਼ਡ ਮੈਨਰ ਦੇ ਵਿੱਚ ਇਹ ਜਿਹੜੀ ਮੈਨ ਪਾਵਰ ਸਾਡੇ ਥਾਣਿਆਂ 'ਚ ਆਊਗੀ ਜੀ।
ਸਰ, ਜਿਹੜਾ ਆਪਣਾ ਇੰਡੋ ਪਾਕ ਸੀ ਜਿਹੜਾ ਕਨਫਲਿਕਟ ਹੋਇਆ, ਉਸ ਤੋਂ ਬਾਅਦ ਕੋਈ ਡਰੱਗਸ ਉਧਰੋਂ ਆ ਕੇ ਘਟੀਆਂ ਨੇ ਜੀ? ਜਿਵੇਂ ਪਹਿਲਾਂ ਡਰੋਨ ਦੇ ਥਰੂ ਬਹੁਤ ਆ ਰਹੀਆਂ ਸੀ।
ਦੇਖੋ ਜੀ, ਉਸ ਦੌਰਾਨ ਥੋੜਾ ਘਟਿਆ ਸੀ ਕਿਉਂਕਿ ਉਹਨਾਂ ਦਾ ਫੋਕਸ ਦੂਜੇ ਜਿਹੜੇ ਡਰੋਨ ਸੀਗੇ, ਸਰਵੇਲੈਂਸ ਡਰੋਨਸ ਜਾਂ ਜਿਵੇਂ ਕਾਮੀਕੇਜ਼ੀ ਡਰੋਨਸ ਜਿਹੜੇ ਅਟੈਕ ਕਰਦੇ ਸੀ। ਉਸ ਤੋਂ ਬਾਅਦ ਅਸੀਂ ਦੇਖਿਆ ਦੁਬਾਰਾ ਤੋਂ ਡਰੋਨਸ ਆ ਰਹੇ ਹੈਗੇ, ਕਨਸਾਈਨਮੈਂਟਸ ਆਰ ਕਮਿੰਗ, ਬਟ ਜਿਹੜੀ ਕਨਸਾਈਨਮੈਂਟਸ ਹੁਣ ਛੋਟੀਆਂ ਛੋਟੇ ਡਰੋਨ ਆ ਰਹੇ ਹੈਗੇ। ਸੋ ਮੇਬੀ ਜਿਹੜਾ ਇਹ BSF ਦਾ ਜਿਹੜਾ ਐਂਟੀ ਡਰੋਨ ਸਿਸਟਮ ਕਾਫੀ ਕਾਰਗਰ ਹੋਇਆ ਹੈ, ਸੋ ਤਾਂ ਕਿ ਉਹਨਾਂ ਨੂੰ ਇਕਨੋਮਿਕ ਲਾਸਸ ਵੀ ਹੋ ਰਹੇ ਹੈ। ਸੋ ਅਸੀਂ ਦੇਖਿਆ ਹੁਣ 1 ਕਿਲੋ ਦੀ ਪੇਲੋਡ ਆ ਜਾਂਦੀ ਹੈ, ਅੱਧੇ ਕਿਲੋ ਦੀ ਆ ਜਾਂਦੀ ਹੈ, 2 ਕਿਲੋ ਦੀ ਆ ਜਾਂਦੀ ਹੈ। ਸੋ ਪਹਿਲੇ ਵੱਡੇ ਕਨਸਾਈਨਮੈਂਟਸ 8-8, 10-10 ਕਿਲੋ ਦੇ ਆਉਂਦੇ ਸੀ, ਉਹ ਟ੍ਰੈਂਡ ਹਜੇ ਨਹੀਂ ਦੇਖਿਆ ਗਿਆ। ਨੰਬਰ ਆਫ ਡਰੋਨਸ ਕਾਫੀ।
ਜਿਹੜਾ ਤੁਸੀਂ ਕਹਿ ਰਹੇ ਸੋਸ਼ਲ ਮੀਡੀਆ ਤੇ ਤੁਸੀਂ ਪਾਲਿਸੀ ਬਣਾਓਗੇ ਰਿਗਾਰਡਿੰਗ ਜਿਹੜੀ ਸਰ ਤੁਹਾਡੀ ਆਪਣੀ ਪੁਲਿਸ ਫੋਰਸ ਲਈ ਜੀ, ਬਟ ਸਰ ਤੁਹਾਡੀ ਜਿਹੜੀਆਂ ਆਫੀਸ਼ੀਅਲ ਡਿਸਟ੍ਰਿਕਟ ਦੀ ਵੈਬਸਾਈਟਸ ਹੈ ਸਰ, ਜਿਹੜੀਆਂ ਪਟਿਆਲਾ ਪੁਲਿਸ ਮੰਨ ਲਓ, ਖੰਨਾ ਪੁਲਿਸ, ਫਰੀਦਕੋਟ ਪੁਲਿਸ, ਫਿਰੋਜ਼ਪੁਰ ਪੁਲਿਸ, ਸਰ ਉਹ ਕੋਈ ਅਪਡੇਟ ਹੀ ਨਹੀਂ ਹੈ ਸਰ। ਉੱਥੇ ਕਿਸੇ ਆਫੀਸਰ ਦਾ ਨਾਮ ਕੋਈ ਸਰ, ਉੱਥੇ FIR ਦੀ ਕਾਪੀ ਨਹੀਂ ਹੈ ਸਰ, ਕੁਝ ਨਹੀਂ ਹੈ ਸਰ। ਜ਼ਿਆਦਾ ਚਾਰ ਲਾਈਨਾਂ ਦੀ ਸਰ ਉਹਦੇ ਅੰਦਰ ਸਾਰੀ ਉੱਥੇ ਇਨਫੋਰਮੇਸ਼ਨ ਹੈ।
ਅਸੀਂ ਕੰਪਰੀਹੈਂਸਿਵਲੀ ਮੈਂ ਤੁਹਾਡੇ ਨਾਲ ਸਹਿਮਤ ਹਾਂ ਕਿ ਸਾਨੂੰ ਸੋਸ਼ਲ ਮੀਡੀਆ ਤੋਂ ਇਲਾਵਾ ਜਿਹੜੀ ਸਾਡੀ ਆਫੀਸ਼ੀਅਲ ਵੈਬਸਾਈਟਸ ਜਾਂ ਸਾਡੇ ਜਿਹੜੇ ਆਫੀਸ਼ੀਅਲ ਅਕਾਊਂਟਸ ਹੈ, ਉਹਨਾਂ ਨੂੰ ਅਪਡੇਟ ਕਰਕੇ, ਕਿਉਂਕਿ ਕਈ ਅਸੀਂ ਦੇਖਿਆ ਜਿਵੇਂ ਫੋਰਨ ਪੁਲਿਸ ਫੋਰਸਸ ਦਾ ਬਹੁਤ ਇਮੀਡੀਏਟ ਰਿਸਪੌਂਸ ਹੁੰਦਾ ਹੈ। ਈਵਨ ਮੈਂ ਯੂਪੀ ਪੁਲਿਸ ਦਾ ਦੇਖਿਆ ਹੈਗਾ ਕਿ ਕੋਈ ਵੀ ਅਗਲਾ ਵੀਡੀਓ ਉਹ 15-20 ਮਿੰਟਾਂ 'ਚ ਫੈਕਟ ਚੈੱਕ ਕਰਕੇ ਉਹ ਉਸ ਦਾ ਰਿਪਲਾਈ ਦੇ ਦਿੰਦੇ। ਤੇ ਸਾਡੀ ਕੋਸ਼ਿਸ਼ ਹੋਊਗੀ ਕਿ ਅਪਗ੍ਰੇਡ ਸਾਰਾ ਸਿਸਟਮ ਕੀਤਾ ਜਾਵੇ।
ਸਰ, ਤੁਹਾਡੇ ਨਾਲ ਦਸੰਬਰ ਤੋਂ ਬਾਅਦ ਕੋਈ ਕੁਝ ਐਸੀਆਂ ਵੈਬਸਾਈਟਸ ਹੈ ਜਿੱਥੇ ਅਪਗ੍ਰੇਡ ਹੀ ਨਹੀਂ ਹੋਈ ਹੈ ਸਰ, ਅਪਡੇਟ ਹੀ ਨਹੀਂ ਹੋਈ ਹੈ ਸਰ?
ਇਹ ਅਸੀਂ ਚੈੱਕ ਕਰਾ ਲਾਂਗੇ, ਅਦਰਵਾਈਜ਼ ਅਸੀਂ
ਸਰ, ਇੱਕ ਬੇਅਦਬੀ ਦੀ ਘਟਨਾਵਾਂ ਲਗਾਤਾਰ ਵਾਪਰ ਰਹੀਆਂ ਨੇ, ਕੱਲ੍ਹ ਹਰਮੰਦਰ ਸਾਹਿਬ ਦੇ ਵਿੱਚ ਵੀ ਵਾਪਰੀ ਹੈ। ਜਥੇਦਾਰ ਸਾਹਿਬ ਇਹ ਕਹਿ ਰਹੇ ਨੇ ਕਿ ਜਿਹੜਾ ਗਲਿਆਰਾ ਟੱਪ ਕੇ ਗਿਆ ਸੀ, ਹਾਲੇ ਤੱਕ ਉਸਦੀ ਰਿਪੋਰਟ ਜਨਤਕ ਨਹੀਂ ਹੋਈ। ਉਹ ਰਿਪੋਰਟ ਕਿੱਥੇ ਹੈ ਸਰ?
ਦੇਖੋ ਜੀ, ਅਸੀਂ ਬੇਅਦਬੀ ਤੇ ਜ਼ੀਰੋ ਟੋਲਰੈਂਸ ਹੈ। ਜਿੱਥੇ ਵੀ ਕਿਤੇ ਬੇਅਦਬੀ ਹੁੰਦੀ ਹੈ, ਅਸੀਂ ਇਮੀਡੀਏਟ ਐਕਸ਼ਨ ਕਰਕੇ ਗ੍ਰਿਫਤਾਰ ਕੀਤਾ ਜਾਂਦਾ ਹੈ। ਇਨਫੈਕਟ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਕਿ ਮੋਰ ਸਟ੍ਰਿੰਜੈਂਟ ਲਾਅ ਬਣਾਉਣ ਲਈ ਵੀ ਪੰਜਾਬ ਨੇ ਟੇਕ ਅਪ ਕੀਤਾ ਹੈ ਸੈਂਟਰਲ ਗਵਰਨਮੈਂਟ ਤੋਂ। ਇਸ ਤੇ ਵੀ zero tolerance. Thank you.